ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਹੜ੍ਹਾਂ ਨੇ ਜ਼ਮੀਨਾਂ ਦੇ ਰੇਟਾਂ ਦੇ ਉੱਪਰ ਜਾਂ ਜ਼ਮੀਨਾਂ ਦੀ ਖਰੀਦ ਫਰੋਖਤ ਦੇ ਉੱਪਰ ਇੱਕ ਵਾਰੀ ਫੁੱਲ ਸਟਾਪ ਲਗਾ ਦਿੱਤਾ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਹੜ੍ਹਾਂ ਦੇ ਨਾਲ ਕੀ ਕੀਮਤਾਂ ਦੇ ਵਿੱਚ ਕੁਝ ਅੰਤਰ ਆਵੇਗਾ ਜਾਂ ਕੋਈ ਇਸ ਪੰਜਾਬ ਦੀ ਤਰਾਸਦੀ ਦੇ ਨਾਲ ਕੋਈ ਅਸਰ ਖਰੀਦਦਾਰਾਂ ਤੇ ਵੇਚਦਾਰਾਂ ਦੇ ਉੱਪਰ ਪਵੇਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਵਿੱਚ ਜੋ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਆ, ਆਪਾਂ ਸਾਰੇ ਲੋਕ ਉਹਨੂੰ ਰੋਜ਼ ਬਹੁਤ ਨੇੜਿਓਂ ਦੇਖ ਰਹੇ ਹਾਂ। ਜੋ ਪੰਜਾਬ ਦੇ ਨਾਲ ਹੋ ਰਿਹਾ ਗਾ, ਉਹਦੇ ਨਾਲ ਆਪਾਂ ਸਿਰਫ ਇਹ ਕਹਿ ਕੇ ਨਹੀਂ ਸਾਰ ਸਕਦੇ ਕਿ ਇਹ ਕੁਦਰਤ ਦਾ ਕਹਿਰ ਹੈ। ਇਹ ਇਕੱਲੀ ਕੁਦਰਤ ਦਾ ਕਹਿਰ ਨਹੀਂ ਹੈਗਾ, ਇਹਦੇ ਵਿੱਚ ਮਨੁੱਖ ਦਾ ਵੀ ਕਹਿਰ ਹੈਗਾ, ਇਹਦੇ 'ਚ ਸਰਕਾਰਾਂ ਦਾ ਵੀ ਕਹਿਰ ਹੈਗਾ, ਇਹਦੇ 'ਚ ਸਰਕਾਰੀ ਆਫੀਸਰਾਂ ਦੀ ਅਣਗਹਿਲੀ ਤੇ ਨਾਲ ਉਹਨਾਂ ਦੀਆਂ ਸਾਜ਼ਿਸ਼ਾਂ ਦੀ ਵੀ ਬੂ ਆਉਂਦੀ ਆ। ਕਿਉਂ? ਕਿਉਂਕਿ ਦੋਸਤੋ, ਜਦੋਂ ਹੜ੍ਹ ਆਏ ਨੇ, ਉਦੋਂ ਪਹਿਲਾਂ ਦਾ ਜਿਹੜਾ ਸਮਾਂ ਹੈਗਾ, ਅਗਰ ਆਪਾਂ ਦੇਖੀਏ ਜਿਹੜੀ ਇਹ ਕਮੇਟੀਆਂ ਬਣੀਆਂ ਨੇ ਕਿ ਕੇਂਦਰ ਦੀ ਆਫੀਸਰਾਂ ਦੀ ਹੈ ਜਿਹੜੀ, ਜਿਹਦੇ 'ਚ ਹਰਿਆਣਾ ਤੇ ਕੀ ਕਹਿੰਦੇ ਨੇ ਉਹਨੂੰ BBM, ਉਹਨਾਂ ਦੀ ਜਿਹੜੀ ਡਿਊਟੀ ਹੈ, ਉਹਨਾਂ ਦੀ ਡਿਊਟੀ ਇਹ ਹੈ ਕਿ ਉਹਨਾਂ ਨੇ ਪਾਣੀ ਦਾ ਰੱਖ ਰਖਾਅ ਦੇਖਣਾ ਸਾਰਾ, ਪਹਿਲਾਂ ਪਾਣੀ ਕਿਵੇਂ ਆਉਂਦਾ, ਕਿੰਨਾ ਛੱਡਣਾ, ਕਿਵੇਂ ਛੱਡਣਾ, ਇਹ ਸਾਰਾ ਕੁਝ ਉਹਨਾਂ ਨੇ ਵਾਚਣਾ ਹੁੰਦਾ। ਇਸ ਵਾਰੀ ਪਹਿਲਾਂ ਹੀ ਇਹ ਅਲਰਟ, ਇਹ ਸੰਭਾਵਨਾਵਾਂ ਆ ਚੁੱਕੀਆਂ ਸੀਗੀਆਂ ਕਿ ਇਸ ਵਾਰੀ ਜਿਹੜੀ ਆ ਮੀਂਹ ਹੈਗਾ ਬਹੁਤ ਜ਼ਿਆਦਾ ਪਵੇਗਾ, ਹੜ੍ਹ ਆਉਣ ਦੀ ਸੰਭਾਵਨਾ ਗੀ ਔਰ ਜਿਹੜੀ ਮੌਨਸੂਨ ਪੌਣਾਂ ਸੀਗੀਆਂ ਉਹ ਲੰਮਾ ਸਮੇਂ ਤੱਕ ਐਕਟਿਵ ਰਹਿਣਗੀਆਂ। ਇਹ ਸਾਰੀਆਂ ਖਬਰਾਂ ਪਹਿਲਾਂ ਆਉਂਦੀਆਂ ਰਹੀਆਂ ਨੇ। ਜਦੋਂ ਉੱਪਰੋਂ ਪਾਣੀ ਪਹਿਲਾਂ ਆ ਰਿਹਾ ਸੀਗਾ, ਜੇਕਰ ਉਹਨਾਂ ਨੂੰ ਨਾਲ ਹੁੰਦੇ ਰਿਲੀਜ਼ ਕਰਦੇ ਰਹਿੰਦੇ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਇੰਨਾ ਵੱਡਾ ਨੁਕਸਾਨ ਹੋ ਜਾਂਦਾ। ਚਲੋ, ਆਪਾਂ ਇਹਨੂੰ ਅੱਖੋਂ ਪਰੋਖੇ ਤਾਂ ਨਹੀਂ ਕਰ ਸਕਦੇ ਕਿ ਨੁਕਸਾਨ ਨਾ ਹੁੰਦਾ, ਪਰ ਨੁਕਸਾਨ ਘੱਟ ਹੁੰਦਾ। ਹਾਂ, ਜਿਵੇਂ ਕੁਝ ਲੋਕ ਨਹਿਰਾਂ ਦਾ ਜ਼ਿਕਰ ਕਰਦੇ ਨੇ ਕਿ ਨਹਿਰਾਂ ਦੇ ਵਿੱਚ ਪਾਣੀ ਕਿਉਂ ਨਹੀਂ ਛੱਡਿਆ, ਉਹਦਾ ਇੱਕ ਕਾਰਨ ਹੁੰਦਾ ਹੈ ਕਿਉਂਕਿ ਨਹਿਰਾਂ, ਇਹ ਜਿਹੜਾ ਹੜ੍ਹਾਂ ਦਾ ਪਾਣੀ ਹੈ, ਇਹ ਆਪਣੇ ਨਾਲ ਬਹੁਤ ਜ਼ਿਆਦਾ ਰੇਤ ਲੈ ਆਉਂਦਾ, ਗਾਰ ਲੈ ਆਉਂਦਾ। ਉਹ ਗਾਰ ਹੈ ਜਿਹੜੀ, ਉਹਨੂੰ ਜਿਹੜਾ ਉਹਦੇ ਨਾਲ ਕੀ ਹੁੰਦਾ ਹੈਗਾ, ਨਹਿਰਾਂ ਜਿਹੜੀਆਂ ਦੇ ਵਿੱਚ ਗਾਰ ਜੰਮ ਜਾਂਦੀ ਆ ਔਰ ਇਹ ਸਿਸਟਮ ਖਰਾਬ ਹੋ ਜਾਂਦਾ। ਇਸ ਕਾਰਨ ਕਰਕੇ ਨਹਿਰਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਉਹਦੇ ਵਿੱਚ ਕੋਈ ਆਪਾਂ ਸਾਜ਼ਿਸ਼ ਨਹੀਂ ਕਹਿ ਸਕਦੇ, ਉਹ ਇੱਕ ਟੈਕਨੀਕਲ ਗੱਲ ਹੈ। ਲੇਕਿਨ ਪਾਣੀ ਨੂੰ ਰੋਕ ਕੇ ਇੱਕੇ ਲਖਤ ਛੱਡਣਾ ਜਿਹੜਾ, ਇੱਥੋਂ ਸਾਜ਼ਿਸ਼ ਦੀ ਬੂ ਆਉਂਦੀ ਆ ਕਿ ਪਹਿਲਾਂ ਪਾਣੀ ਨੂੰ ਰੋਕੀ ਰੱਖਣਾ ਤੇ ਉਸ ਤੋਂ ਬਾਅਦ ਇਹ ਇੱਕੇ ਲਖਤ ਛੱਡ ਦੇਣਾ, ਜਾਂ ਇੱਥੋਂ ਤੱਕ ਨੌਬਤ ਆ ਜਾਣੀ ਕਿ ਕੁਝ ਜਿਹੜੇ ਗੇਟ ਨੇ ਉਹ ਟੁੱਟ ਵੀ ਗਏ, ਪਾਣੀ ਦਾ ਨਹੀਂ ਪ੍ਰੈਸ਼ਰ ਸਹਾਰ ਸਕੇ। ਉਹਦੇ 'ਚ ਵੀ ਇੱਕ ਮੰਤਰੀ ਨੇ ਸਵਾਲ ਉਠਾਏ ਨੇ ਕਿ ਜਿੰਨਾ ਪਾਣੀ 6 ਲੱਖ ਕਿਊਸਕ ਸ਼ਾਇਦ ਉਹ ਕਹਿ ਰਿਹਾ ਹੈਗਾ ਕਿ ਸਮਰੱਥਾ ਸੀ ਉਹਨਾਂ ਦੀ, ਲੇਕਿਨ ਉਹ 2 ਲੱਖ ਦਾ ਵੀ ਪ੍ਰੈਸ਼ਰ, 2 ਲੱਖ ਕਿਊਸਕ ਪਾਣੀ ਦਾ ਵੀ ਪ੍ਰੈਸ਼ਰ ਨਹੀਂ ਝੱਲ ਸਕੇ, ਉਦੋਂ ਪਹਿਲਾਂ ਹੀ ਟੁੱਟ ਗਏ। ਇਹ ਸਾਰੀਆਂ ਸਰਕਾਰੀ ਅਫਸਰਾਂ ਦੀਆਂ ਕੁਝ ਅਣਗਹਿਲੀਆਂ, ਕੁਝ ਭ੍ਰਿਸ਼ਟਾਚਾਰ, ਕੁਝ ਸਾਜ਼ਿਸ਼ਾਂ, ਇਹ ਰਲ ਮਿਲ ਕੇ ਪੰਜਾਬ ਨੂੰ ਮਾਰਿਆ। ਪਰ ਹੁਣ ਦੋਸਤੋ, ਆਪਾਂ ਨੇ ਤਾਂ ਗੱਲ ਕਰਨੀ ਸੀ ਜ਼ਮੀਨਾਂ ਦੇ ਰੇਟਾਂ ਬਾਰੇ। ਦੇਖੋ, ਇਹਦੇ ਨਾਲ ਪੰਜਾਬ ਦੇ ਇੱਕ ਵਾਰੀ ਤਾਂ ਸੌਦਿਆਂ ਦੇ ਵਿੱਚ ਖੜੋਤ ਆ ਹੀ ਗਈ ਆ, ਇੱਕ ਵਾਰੀ ਤਾਂ ਬ੍ਰੇਕ ਲੱਗ ਹੀ ਗਈ ਆ, ਕਿਉਂਕਿ ਜਦੋਂ ਹਰ ਇੱਕ ਵਿਅਕਤੀ ਦਾ ਧਿਆਨ ਇਸ ਤਰਾਸਦੀ ਦੇ, ਇਸ ਕਹਿਰ ਦੇ ਉੱਪਰ ਲੱਗਿਆ ਹੋਇਆ, ਤਾਂ ਆਟੋਮੈਟਿਕ ਹੈ ਜਿਹੜਾ ਇਹ ਮਤਲਬ ਜਿਹੜੀ ਇੱਕ ਵਾਰੀ ਰਫ਼ਤਾਰ ਹੈ ਉਹ ਰੁਕ ਜਾਂਦੀ ਹੈ ਔਰ ਇਹਦੇ 'ਚ ਕਈ ਗੱਲਾਂ ਕਲੀਅਰ ਹੋ ਜਾਂਦੀਆਂ ਨੇਗੀਆਂ। ਜਿਵੇਂ ਬਹੁਤ ਸਾਰੇ ਗਾਹਕ ਨੇ ਜਿਹੜੇ ਉਹ ਇਸ ਗੱਲ ਦਾ ਆ ਕੇ ਜ਼ਿਕਰ ਕਰਦੇ ਨੇ ਔਰ ਡਰ ਦੇਖ ਕੇ ਹਮੇਸ਼ਾ ਜ਼ਮੀਨ ਲੈਂਦੇ ਹੁੰਦੇ ਨੇ ਕਿ ਪਾਣੀ ਨਾ ਆਉਂਦਾ ਹੋਵੇ। ਜਦੋਂ ਵੀ ਸਾਨੂੰ ਪੁੱਛਦੇ ਨੇ ਕਿ ਜ਼ਮੀਨ ਜਿਹੜੀ ਤੁਸੀਂ ਸਾਨੂੰ ਦਿਖਾ ਰਹੇ ਹੋ, ਕਿਤੇ ਇੱਥੇ ਪਾਣੀ ਤਾਂ ਨਹੀਂ ਆਉਂਦਾ, ਅਸੀਂ ਉਹਨਾਂ ਨੂੰ ਕਹਿੰਦੇ ਆ ਜਿੱਥੇ ਪਾਣੀ ਦੀ ਸੰਭਾਵਨਾ ਹੁੰਦੀ ਆ ਕਿ ਆਉਂਦਾ ਹੈ, ਜਿੱਥੇ ਨਹੀਂ ਤਾਂ ਨਹੀਂ। ਲੇਕਿਨ ਹੁਣ ਉਹ ਸਥਿਤੀ ਬਿਲਕੁਲ ਕਲੀਅਰ ਹੋਈ ਪਈ ਆ, ਜਿੱਥੇ ਪਾਣੀ ਆਉਣਾ ਹੈ, ਉਹ ਸਥਿਤੀ ਕਲੀਅਰ ਹੈ ਕਿ ਉੱਥੇ ਪਾਣੀ ਆ ਚੁੱਕਿਆ। ਜਿੱਥੇ 1988 ਅਤੇ ਆਪਣੇ 2025, ਯਾਨੀ ਕਿ ਹੁਣ ਪਾਣੀ ਨਹੀਂ ਆਇਆ, ਉੱਥੇ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਕਦੇ ਆਉਣਾ ਵੀ ਨਹੀਂ ਹੈਗਾ। ਜਿਹੜਾ ਇਹ ਸਮੇਂ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ ਪਾਣੀ ਨਹੀਂ ਆਇਆ, ਉੱਥੇ ਪਾਣੀ ਕਦੇ ਵੀ ਨਹੀਂ ਆਉਣਾ ਤੇ ਉੱਥੇ ਮਤਲਬ ਜਿਹੜਾ ਉਹਨਾਂ ਜ਼ਮੀਨਾਂ ਦਾ ਰੇਟ ਦਾ ਜਿਹੜਾ ਹੈਗਾ ਕੁਝ ਨਾ ਕੁਝ ਫਰਕ ਪਵੇਗਾ। ਪਰ ਉਹ ਵਿਚਾਰੇ ਜਿਹੜੇ ਲੋਕ ਜਿਨ੍ਹਾਂ ਦੀ ਜ਼ਮੀਨ, ਫਸਲ, ਘਰ-ਬਾਰ ਸਭ ਕੁਝ ਤਬਾਹ ਹੋ ਚੁੱਕਿਆ, ਉਹਨਾਂ ਲਈ ਇਹ ਵੀ ਇੱਕ ਤਰ੍ਹਾਂ ਦਾ ਵੱਡਾ ਨੁਕਸਾਨ ਆਵੇਗਾ ਕਿ ਜਦੋਂ ਜ਼ਮੀਨਾਂ ਨੇ ਸੇਲ ਹੋਣਾ ਹੈਗਾ, ਉਦੋਂ ਉਹਨਾਂ ਜ਼ਮੀਨਾਂ ਦੀ ਵਿਚਾਰਿਆਂ ਦੀ ਜਿਹੜੀ ਕੀਮਤ ਹੈ ਉਹ ਡਾਊਨ ਹੋ ਜਾਂਦੀ ਹੈ, ਕਿਉਂਕਿ ਖਰੀਦਦਾਰ ਇਹ ਚੀਜ਼ ਨੂੰ ਦੇਖ ਕੇ ਲੈਂਦਾ ਹੈ ਕਿ ਇੱਥੇ ਪਾਣੀ ਆ ਰਿਹਾ ਹੈਗਾ। ਹਾਲਾਂਕਿ ਮੈਂ ਜਦੋਂ ਜਿਹੜਾ ਤੁਹਾਨੂੰ ਦੇਖੋ, ਮੈਂ ਜੋ ਵੀ ਵੀਡੀਓ ਬਣਾਉਣਾ, ਜੋ ਵੀ ਤੁਹਾਡੇ ਨਾਲ ਸਾਂਝ ਪਾਉਣਾ ਗੱਲ ਦੀ, ਦੋਸਤੋ, ਉਹਦਾ ਕਾਰਨ ਹੁੰਦਾ ਹੈਗਾ, ਉਹਦਾ ਕੋਈ ਨਾ ਕੋਈ ਮਤਲਬ ਹੁੰਦਾ ਹੈਗਾ। ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਿਹਾ, ਇਹ ਜਿਹੜੇ ਮੇਰੇ ਪਿਆਰੇ ਗਾਹਕ ਨੇ, ਜਿਹੜੇ ਪਿਆਰੇ ਵੀਰ ਲੈਣ ਵਾਲੇ ਨੇ ਜ਼ਮੀਨਾਂ, ਜਿਨ੍ਹਾਂ ਨੇ ਪੈਸੇ ਖਰਚਣੇ ਨੇ, ਉਹਨਾਂ ਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਗਾ ਕਿ ਇਹ ਜਿਹੜਾ ਪਾਣੀ ਇਸ ਸਮੇਂ ਜ਼ਮੀਨਾਂ ਦੇ ਵਿੱਚ ਆਇਆ, ਇਹ ਇੱਕ ਉਹ ਲਾਈਨ ਨਹੀਂ ਹੋ ਸਕਦੀ ਕਿ ਜਿੱਥੇ ਪਾਣੀ ਹੁਣ ਆ ਗਿਆ, ਉੱਥੇ ਹਮੇਸ਼ਾ ਹੀ ਪਾਣੀ ਆਊਗਾ। ਹੁਣ ਮੈਂ ਜੋ ਪਹਿਲਾਂ ਤੁਹਾਨੂੰ ਗੱਲ ਸੁਣਾਈ ਆ, ਇਹ ਸਰਕਾਰਾਂ ਦੀਆਂ ਸਾਜ਼ਿਸ਼ਾਂ, ਸਰਕਾਰਾਂ ਦੀਆਂ ਅਣਗਹਿਲੀਆਂ, ਅਫਸਰਾਂ ਦੀਆਂ ਅਣਗਹਿਲੀਆਂ, ਭ੍ਰਿਸ਼ਟਾਚਾਰ, ਇਹਨਾਂ ਕਾਰਨਾਂ ਕਰਕੇ ਮਤਲਬ ਜਿਹੜਾ ਪਾਣੀ ਆਇਆਗਾ, ਨਾ ਕਿ ਉੱਥੇ ਹਮੇਸ਼ਾ ਹੀ ਪਾਣੀ ਆਉਂਦਾ। ਉੱਥੇ ਜੇ ਜ਼ਿੰਦਗੀ ਦੇ ਵਿੱਚ ਆਪਾਂ ਇਹ ਕਹ ਲਓ ਆਪਣੀ ਜਿੰਨੀ ਕੁ ਜ਼ਿੰਦਗੀ ਆ, ਕਿਉਂਕਿ ਅੱਗਾ ਜਾਂ ਪਿੱਛਾ ਤਾਂ ਦੇਖਿਆ ਨਹੀਂ ਕਿਸੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਦੋ ਵਾਰੀ ਆਪਾਂ ਨੇ ਇਹ ਚੀਜ਼ ਦੇਖੀ ਆ ਕਿ 1988 ਦੇ ਵਿੱਚ ਜਾਂ ਹੁਣ ਮਤਲਬ ਇਸ ਸਮੇਂ ਜਿਹੜਾ ਪਾਣੀ ਆ ਗਿਆ। 1988 ਦੇ ਵਿੱਚ ਤਾਂ ਬਹੁਤ ਅੱਗੇ ਤੱਕ ਪਾਣੀ ਆ ਗਿਆ ਸੀਗਾ। ਕੀ ਉੱਥੇ ਫਿਰ ਜ਼ਮੀਨਾਂ ਤੇ ਆਪਾਂ ਇਹ ਲੈਵਲ ਲਾ ਦਈਏ ਕਿ ਉੱਥੇ ਪਾਣੀ ਆਉਂਦਾ ਸੀ? ਨਹੀਂ ਦੋਸਤੋ, ਉਹ ਪਾਣੀ ਇੱਕ ਤਰ੍ਹਾਂ ਦਾ ਪ੍ਰੈਸ਼ਰ ਨਾਲ ਪਾਣੀ ਆਇਆ ਸੀਗਾ। ਹੁਣ ਵੀ ਜਿਹੜਾ ਇਹ ਪਾਣੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਦੀ ਲਾਈਨ ਦੇ ਵਿੱਚ ਨਹੀਂ ਬੰਨ੍ਹ ਸਕਦੇ। ਪਰ ਇੱਕ ਵਾਰੀ ਜਿਹੜਾ ਹੈਗਾ ਜ਼ਮੀਨਾਂ ਦੇ ਸੌਦਿਆਂ ਦੇ ਉੱਪਰ ਬ੍ਰੇਕ ਤਾਂ ਜ਼ਰੂਰ ਲੱਗੀ ਹੈ, ਲੇਕਿਨ ਜੇ ਆਪਾਂ ਇਹ ਕਹਿ ਲਈਏ ਕਿ ਜਿੱਥੇ ਪਾਣੀ ਆਇਆ ਹੋਇਆ ਉੱਥੇ ਤਾਂ ਬਿਲਕੁਲ ਹੀ ਬ੍ਰੇਕ ਲੱਗ ਚੁੱਕੀ ਆ। ਉਹਨਾਂ ਲੋਕਾਂ ਦਾ ਵਿਚਾਰਿਆਂ ਨੂੰ ਰੋਟੀ ਦੇ ਲਾਲੇ ਪਏ ਹੋਏ ਨੇ। ਉੱਥੇ ਤਾਂ ਮਤਲਬ ਹੁਣ ਕੋਈ ਨਾ ਗਾਹਕ ਜਾ ਸਕਦਾ, ਨਾ ਕੋਈ ਉੱਥੇ ਮਤਲਬ ਖਰੀਦਦਾਰ ਜਾ ਸਕਦਾ। ਸੋ ਲੇਕਿਨ ਅਸਰ ਸਾਰੇ ਪੰਜਾਬ ਦੇ ਉੱਪਰ ਹੀ ਇਸ ਚੀਜ਼ ਦਾ ਪਿਆ ਗਾ। ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਗਾਹਕ ਹੈਗਾ ਉਹ ਰੁਕਿਆ ਹੋਇਆ ਤੇ ਲੇਕਿਨ ਕੁਝ ਨਾ ਕੁਝ ਚਲੋ ਆ ਵੀ ਰਿਹਾ ਗਾਹਕ, ਐਸੀ ਗੱਲ ਨਹੀਂ, ਪਰ ਫਰਕ ਬਹੁਤ ਜ਼ਿਆਦਾ ਪਿਆ ਗਾ। ਤੇ ਇਹਦਾ ਹੁਣ ਅੱਗੇ ਜਾ ਕੇ ਰੇਟ ਤੇ ਕੀ ਅਸਰ ਪੈਂਦਾ, ਇਹ ਦੇਖਣ ਵਾਲਾ ਆਉਣ ਵਾਲਾ ਆਪਾਂ ਕਹਿ ਸਕਦੇ ਹਾਂ ਭਵਿੱਖ ਦੇ ਗਰਭ ਦੇ ਵਿੱਚ ਪਿਆ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਰੇਟ ਥੱਲੇ ਨੂੰ ਜਾਂਦੇ ਨੇ ਜਾਂ ਫਿਰ ਰੇਟ ਇਹ ਉੱਪਰ ਨੂੰ ਚਲੇ ਜਾਂਦੇ ਨੇ, ਕਿਉਂਕਿ ਜਿਸ 10 ਜ਼ਿਲ੍ਹਿਆਂ ਦੇ ਵਿੱਚ, 8 ਤੋਂ 10 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਪਾਣੀ ਆਇਆਗਾ, ਉਹ ਏਰੀਏ ਨੂੰ ਕੱਢ ਕੇ ਬਾਕੀ ਤਕਰੀਬਨ ਤੁਸੀਂ ਐ ਮੰਨ ਲਓ ਵੀ ਅੱਧਾ ਕੁ ਪੰਜਾਬ ਹੀ ਰਹਿ ਜਾਂਦਾ। ਹੁਣ ਗਾਹਕ ਉਸ ਅੱਧੇ ਪੰਜਾਬ ਦੇ ਵਿੱਚ ਜਦੋਂ ਜ਼ੋਰ ਨਾਲ ਆਵੇਗਾ ਤਾਂ ਆਟੋਮੈਟਿਕ ਆ ਕਿ ਇੱਧਰ ਤਾਂ ਰੇਟ ਜਿਹੜੇ ਹੈਗੇ ਨੇ ਉਹ ਵਧਣਗੇ ਜ਼ਰੂਰ, ਆਪਣੀ ਸੰਭਾਵਨਾ ਹੈਗੀ, ਬਾਕੀ ਮਤਲਬ ਸਮਾਂ ਦੱਸੇਗਾ। ਸੋ ਦੋਸਤੋ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਮਤਲਬ ਇਹ ਨਹੀਂ ਹੈਗਾ ਕਿ ਇਹ ਕਿਸੇ ਨੂੰ ਮੁੱਖ ਰੱਖ ਕੇ ਬਣਾਈ ਗਈ ਆ ਜਾਂ ਕਿਸੇ ਨਾਲ ਆਪਾਂ ਕਿਸੇ ਨਾਲ ਆਪਣਾ ਨਾ ਕਹੂੰ ਸੇ ਦੋਸਤੀ ਨਾ ਕਹੂੰ ਸੇ ਬੈਰ ਵਾਲੀ ਸੰਭਾਵਨਾ ਹੈਗੀ। ਗੱਲਬਾਤ ਆਪਣੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ